ਸਰ, ਮੈਂ ਅਮਨ ਹੈਪੀ ਅਤੇ ਮੇਰਾ ਇੱਕ ਨਵਾਂ ਗੀਤ ਆਇਆ ਜੀ Kala Tikka, ਜਿਹਨੂੰ ਲਿਖਿਆ ਪਵਨ ਗਰੋਟੀਆਂ ਜੀ ਨੇ ਔਰ ਇਹਦਾ ਮਿਊਜ਼ਿਕ ਜਿਹੜਾ ਹਰੀ ਅਮਿਤ ਵੱਲੋਂ ਕੀਤਾ ਗਿਆ ਅਤੇ ਵੀਡੀਓ ਵਿਪਨ ਜੀ ਵੱਲੋਂ ਕੀਤੀ ਗਈ ਹੈ। ਦਿਲਰੁਬਾ ਰੈਕੋਰਡਸ ਤੋਂ ਇਹ ਰਿਲੀਜ਼ ਕੀਤਾ ਗਿਆ ਅੱਜ ਗਾਣਾ YouTube ਦੇ ਉੱਪਰ। ਤੋਂ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਤਾਂ ਜੋ ਚੰਗੇ ਗਾਣੇ ਜਿਹੜੇ ਅੱਗੇ ਆ ਸਕਣ ਅਤੇ ਤੁਸੀਂ ਲਾਈਕ ਕਰੋਗੇ ਸਾਡਾ ਹੌਸਲਾ ਵਧੇਗਾ ਅਤੇ ਆਪਾਂ ਅੱਗੇ ਹੋਰ ਚੰਗੇ ਚੰਗੇ ਟਰੈਕ ਜਿਹੜੇ ਆ ਉਹ ਤੁਹਾਡੇ ਚਰਨਾਂ ਦੇ ਵਿੱਚ ਜ਼ਰੂਰ ਦੇਵਾਂਗੇ। ਬਾਕੀ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਇੱਥੇ ਪ੍ਰੈਸ ਕਲੱਬ ਜਲੰਧਰ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਮਦਨ ਜਲੰਧਰੀ ਸਾਹਿਬ ਜਿਹੜੇ ਲੈਜੈਂਡ ਮੇਕਰ ਨੇ ਔਰ ਸਰਪੰਚ ਸਾਹਿਬ ਨਰੰਗਪੁਰ ਜੀ, ਮਨੋਹਰ ਧਾਰੀਵਾਲ ਜੀ, ਵਿਪਨ ਜੀ ਮੇਰੇ ਨਾਲ ਆਏ ਨੇ, ਪਵਨ ਗਰੋਟੀਆਂ ਜੀ ਨੇ। ਸੋ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਜਿਹੜੇ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਅੱਜ ਪ੍ਰੈਸ ਕਲੱਬ ਦੇ ਵਿੱਚ ਪਹੁੰਚੇ ਨੇ। ਸੋ ਇੱਕ ਵਾਰੀ ਫਿਰ ਬੇਨਤੀ ਹੈ, ਮੇਰੇ ਗੀਤ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ।
ਸੋ ਵੈਸੇ ਥੋੜ੍ਹਾ ਆਪਣੇ ਬਾਰੇ ਦੱਸ ਦਿਓ ਕਿ ਆਪਣੇ ਕਦੋਂ ਤੋਂ ਇਸ ਲਾਈਨ 'ਚ ਹੈਗੇ ਹੋ ਤੇ ਵੈਸੇ ਕੀ ਕੰਮ ਕਰਦੇ ਹੋ ਤੇ ਇਹ ਗਾਣੇ ਨੂੰ ਲੈ ਗੀਤਾਂ ਲੈ ਕੇ ਸ਼ੌਕੀਆ ਹੈ ਜਾਂ ਐਜ਼ ਅ ਪ੍ਰੋਫੈਸ਼ਨ ਇਸ ਕੰਮ ਕਰਦੇ
ਜੀ ਸਰ, ਮੈਂ ਗੁਰਦਾਸਪੁਰ ਦੇ ਬਾਰਡਰ ਏਰੀਆ ਦਾ ਰਹਿਣ ਵਾਲਾ ਅਤੇ ਬਲਬੀਰ ਵੀਰਾ ਜੀ ਮੇਰੇ ਗੁਰੂ ਜੀ ਨੇ, ਜਿਨ੍ਹਾਂ ਤੋਂ ਮੈਂ ਸਿੱਖ ਕੇ ਥੋੜ੍ਹਾ ਬਹੁਤ ਕੁਝ ਕਹਿਣ ਜੋਗਾ ਹੋ ਗਿਆ। ਬਾਕੀ ਮੈਂ ਹੈਲਥ ਡਿਪਾਰਟਮੈਂਟ 'ਚ ਗੌਰਮੈਂਟ ਜੋਬ ਵੀ ਕਰਦਾ ਨਾਲ ਅਤੇ ਬਾਕੀ ਇਹਨੂੰ ਮੈਂ ਇੱਕ ਪ੍ਰੋਫੈਸ਼ਨ ਤਾਂ ਮੇਰਾ ਦੂਸਰਾ, ਬਟ ਇੱਕ ਸ਼ੌਂਕ ਦੇ ਤੌਰ 'ਤੇ ਮੈਂ ਗਾਇਕੀ ਕਰਦਾ। ਕੰਪੀਟੀਸ਼ਨ ਮੇਰਾ ਕਿਸੇ ਨਾਲ ਨਹੀਂ ਹੈ ਔਰ ਹਰ ਇੱਕ ਦੋ ਮਹੀਨੇ ਬਾਅਦ ਮੈਂ ਗਾਣਾ ਕੋਈ ਨਾ ਕੋਈ ਦੇ ਦਿੰਦਾ, ਜਿੱਦਾਂ ਧਾਰੀਵਾਲ ਸਾਹਿਬ ਮੈਨੂੰ ਕਹਿੰਦੇ ਨੇ ਜਾਂ ਜਲੰਧਰੀ ਸਾਹਿਬ ਜਦੋਂ ਆਸ਼ੀਰਵਾਦ ਦਿੰਦੇ ਨੇ, ਹੱਲਾਸ਼ੇਰੀ ਦਿੰਦੇ, ਆਪਾਂ ਚਲੋ ਤਿਆਰ ਹੋ ਜਾਈਦਾ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਸਹਿਯੋਗ ਹੈ ਜੀ, ਫੇਰ ਹੀ ਸਭ ਕੁਝ ਸਫਲ ਹੈ ਜੀ।
ਠੀਕ ਹੈ, ਇਹ ਜਿਹੜਾ ਟੌਪਿਕ ਹੈ ਇਸ ਚੀਜ਼ ਨੂੰ ਕਿਵੇਂ ਚੂਜ਼ ਕੀਤਾ ਗਿਆ ਤੇ ਕੀ ਉਮੀਦਾਂ ਕਰਦੇ ਹੋ ਸਰੋਤਿਆਂ ਤੋਂ ਇਸ ਚੀਜ਼ ਲੈ ਕੇ?
ਸਰ, ਇੱਕ ਪੰਜਾਬੀ ਗਾਣਾ ਸੀਗਾ ਜੀ Kala Tikka, ਔਰ ਪਵਨ ਗਰੋਟੀਆਂ ਜੀ ਮੇਰੇ ਕੋਲ ਆਏ ਔਰ ਇਹਨਾਂ ਦੀ ਵੀ ਕਾਫੀ ਸਾਲਾਂ ਦੀ ਮਿਹਨਤ ਹੈ ਅਤੇ ਇਹਨਾਂ ਦਾ ਫਸਟ ਟਰੈਕ ਹੀ ਹੈ ਔਰ ਇਹਨਾਂ ਦੀ ਮਿਹਨਤ ਇੰਨੀ ਜ਼ਿਆਦਾ ਸੀ ਔਰ ਕੋਈ ਵੀ ਇਹਨਾਂ ਨੂੰ ਬਾਂਹ ਨਹੀਂ ਸੀ ਫੜਾਉਂਦਾ। ਔਰ ਮੇਰੇ ਕੋਲ ਆ ਕੇ ਕਹਿੰਦੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਦੀ ਗੱਲ ਹੈ ਕਿ ਭਾਅ ਜੀ ਮੈਂ ਲਿਖਦਾ ਬਹੁਤ ਵਧੀਆ। ਚਲੋ ਗਾਣਾ ਆਪਾਂ ਤਿਆਰ ਕਰਾਇਆ, ਮਨੋਹਰ ਭਾਅ ਜੀ ਦੇ ਨਾਲ ਹੋ ਕੇ ਰਿਕਾਰਡ ਕਰਵਾਇਆ ਅਤੇ ਅੱਜ ਉਹਨਾਂ ਨੂੰ ਲੈ ਕੇ ਨਾਲ ਆਏ ਆਪਾਂ। ਅਤੇ ਉਮੀਦ ਇਹੀ ਕਰਦਾ ਮੈਂ ਤੁਹਾਡੇ ਸਾਰਿਆਂ ਦੇ ਥਰੂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਇਹਨਾਂ ਦੀ ਇਹ ਪਹਿਲੀ ਕੋਸ਼ਿਸ਼ ਹੈ। ਚਲੋ ਮੇਰੇ ਤਾਂ ਗਾਣੇ ਅੱਗੇ ਆਉਂਦੇ ਆ, ਇਹਨਾਂ ਦੀ ਵੀ ਪਹਿਲੀ ਕੋਸ਼ਿਸ਼ ਹੈ ਅਤੇ ਇਸ ਗੀਤ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਤਾਂ ਜੋ ਇਹਨਾਂ ਨੂੰ ਵੀ ਹੌਸਲਾ ਮਿਲੇ ਅਤੇ ਚੰਗੀ ਜਿਹੜੀ ਗੀਤਕਾਰੀ ਉਹ ਵੀ ਅੱਗੇ ਆ ਸਕੇ ਅਤੇ ਅਸੀਂ ਲੋਕ ਵੀ ਤੁਹਾਡੀ ਚਰਨਾਂ ਵਿੱਚ ਚੰਗੇ ਚੰਗੇ ਗਾਣੇ ਪਾ ਸਕੀਏ।
ਦੋ ਬੋਲ ਸੁਣਾ ਦਿਓ ਮੈਨੂੰ ਪਲੀਜ਼।
ਮੁੰਡੇ ਹੋ ਗਏ ਨੇ ਦੀਵਾਨੇ ਤੇਰੇ ਰੂਪ ਦੇ, ਰੱਖੇ ਸਾਰਿਆਂ ਦੇ ਕਾਲਜੇ ਤੂੰ ਫੂਕ ਕੇ, ਜਵਾਨੀ ਨੂੰ ਬਚਾ ਕੇ ਰੱਖ ਲੈ, ਜੇ ਤੂੰ ਨਜ਼ਰਾਂ ਤੋਂ, ਜੇ ਤੂੰ ਨਜ਼ਰਾਂ ਤੋਂ, ਜੇ ਤੂੰ ਨਜ਼ਰਾਂ ਤੋਂ ਬਚਣਾ ਏ ਸੋਹਣੀਏ, ਨੀ Kala Tikka ਲਾ ਕੇ ਰੱਖ ਲੈ, ਨੀ Kala Tikka ਲਾ ਕੇ ਰੱਖ ਲੈ,
ਕਹਿਣਾ ਚਾਹਾਂਗਾ, ਪੰਜਾਬੀ ਗੀਤ ਸੰਗੀਤ ਦੀ ਦੁਨੀਆ ਦੇ ਵਿੱਚ ਉੱਭਰਦਾ ਸਟਾਰ ਅਮਨ ਹੈਪੀ, ਜੋ ਕਿ ਦਿਲਰੁਬਾ ਰਿਕਾਰਡਸ ਪੇਸ਼ ਕਰਨ ਜਾ ਰਿਹਾ ਹੈ। ਇਹਦਾ ਮਿਊਜ਼ਿਕ ਹਰੀ ਅਮਨ ਜੀ ਨੇ ਕੀਤਾ ਹੈ। ਬਹੁਤ ਹੀ ਅੱਛੇ ਉਮਦਾ ਮਿਊਜ਼ਿਕ ਡਾਇਰੈਕਟਰ ਨੇ। ਤੋ ਗਰੋਟੀਆ ਸਾਹਿਬ ਨੇ ਜੋ ਗੀਤ ਲਿਖਿਆ ਹੈ "Kala Tikka", ਉਮੀਦ ਹੈ ਕਿ ਆਉਣ ਵਾਲਾ ਸਮਾਂ ਜੋ ਇਹਨਾਂ ਦਾ ਹੋਏਗਾ, ਕਿਉਂਕਿ ਬਹੁਤ ਅੱਛੇ ਅਲਫਾਜ਼ ਨੇ। ਅਤੇ ਹਰ ਕਲਾਕਾਰ ਦੀ ਇਹ ਉਮੀਦ ਹੁੰਦੀ ਹੈ ਕਿ ਮੈਂ ਐਸਟੈਬਲਿਸ਼ ਹੋਵਾਂ ਆਪਣੇ ਸੱਭਿਆਚਾਰ ਗੀਤਾਂ ਦੇ ਵਿੱਚ ਜਾਂ ਆਪਣੇ ਗੀਤ ਸੰਗੀਤ ਦੀ ਦੁਨੀਆ ਦੇ ਵਿੱਚ। ਪਰ ਇਹਨਾਂ ਦੀ ਵੀ ਇਹ ਕੋਸ਼ਿਸ਼ ਹੈ ਕਿ ਅਸੀਂ ਵੀ ਇੱਕ ਨਾਮ ਇਹਦੇ 'ਚ ਖੱਟੀਏ ਤੇ ਹਰ ਇੱਕ ਬੰਦਾ ਦੌਲਤ ਸ਼ੋਹਰਤ ਚਾਹੁੰਦਾ ਤੇ ਉਹਦੇ ਵਾਸਤੇ ਉਪਰਾਲੇ ਕਰਦਾ। ਇਹ ਉਹਨਾਂ ਦਾ ਇੱਕ ਅੱਛਾ ਉਪਰਾਲਾ ਹੈ ਕਿ ਮੈਂ ਕਮਰਸ਼ੀਅਲ ਗੀਤ ਕਰਕੇ ਤੇ ਇਸ ਦੁਨੀਆ ਦੇ ਵਿੱਚ, ਯਾਨੀ ਕਿ ਸੰਗੀਤ ਦੀ ਦੁਨੀਆ ਵਿੱਚ ਆਪਣਾ ਮੁਕਾਮ ਹਾਸਲ ਕਰਾਂ। ਇਹਨਾਂ ਦੀ ਉਮੀਦ ਹੈ ਕਿ ਕੋਸ਼ਿਸ਼ ਸਫਲ ਹੋਏਗੀ। ਸਾਡੀਆਂ ਇਹਨਾਂ ਨਾਲ ਸ਼ੁਭਕਾਮਨਾਵਾਂ ਨੇ। ਡਾਲੀਆ ਸਾਹਿਬ, ਜਗਦੀਸ਼ ਡਾਲੀਆ ਜੀ, ਸਰਪੰਚ ਸਾਹਿਬ, ਮਨੋਹਰ ਧਾਰੀਵਾਲ, ਅਸੀਂ ਸਾਰੇ ਇਹਨਾਂ ਦੇ ਵੈਲ ਵਿਸ਼ਰ ਹਾਂ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੰਨੇ ਸਾਬਣ ਹੰਢਾਏ ਨੇ ਗੀਤ ਸੰਗੀਤ ਦੀ ਦੁਨੀਆ ਦੇ ਵਿੱਚ ਕਿ ਨਵੇਂ ਚਿਹਰਿਆਂ ਨੂੰ ਸਾਡਾ ਫਰਜ਼ ਬਣਦਾ ਸਪੋਰਟ ਕਰੀਏ, ਸ਼ਾਬਾਸ਼ ਦਈਏ, ਤਾਂ ਕਿ ਪੰਜਾਬੀ ਮਾਂ ਬੋਲੀ ਦੀ ਝੋਲੀ ਦੇ ਵਿੱਚ ਹੋਰ ਜਿੰਨੇ ਵੀ ਫਨਕਾਰ ਪੈਦਾ ਹੋਣ, ਅੱਗੇ ਆਉਣ ਤੇ ਸਾਡੀ ਮਾਂ ਬੋਲੀ ਦਾ ਓਨਾ ਹੀ ਜ਼ਿਆਦਾ ਬੜ੍ਹਾਵਾ ਹੋਏਗਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਆਏ ਹੋਏ ਪ੍ਰੈਸ ਮੀਡੀਆ ਤੋਂ ਸਾਰੇ ਸੱਜਣਾਂ ਦਾ ਧੰਨਵਾਦੀ ਹਾਂ। ਤੋ ਅਮਨ ਹੈਪੀ ਜੀ ਨੂੰ ਮੁਬਾਰਕ ਦੇਣਾ, ਗੀਤਕਾਰ ਨਵਾਂ, ਉਹਨਾਂ ਦਾ ਪਹਿਲਾ ਗੀਤ ਹੈ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕ ਦੇਣਾ। ਧੰਨਵਾਦ।